ਮੰਮੀ, ਤੁਸੀਂ ਚੱਲੇ ਤੇ ਹੈਗੇ ਜੇ, ਤੇ ਮੇਰਾ ਵੀ ਜਾਣ ਨੂੰ ਜੀ ਡਿਆ ਕਰਨ। ਉਹ ਜਦੋਂ ਦੀ ਮੇਰੀ ਭਰਜਾਈ ਉੱਥੇ ਗੱਲਾਂ ਕਰਕੇ ਗਈ ਨਾ, ਮੈਂ ਤੇ ਆਪ ਬੜੀ ਸ਼ਰਮਿੰਦੀ ਆ ਵੀ ਪਤਾ ਨਹੀਂ ਖਰੇ ਮੇਰੀ ਵਜ੍ਹਾ ਨਾਲ ਨਾ ਕੁੜੀ ਨੂੰ ਜੁੱਤੀਆਂ ਵੱਜੀਆਂ ਹੋਣ।
ਵੇਖ ਲਾ, ਮੈਨੂੰ ਤਾਂ ਚੈਨ ਨਹੀਂ ਆਉਣ ਡਿਆ ਸੁਣ ਕੇ। ਮੇਰਾ ਤਾਂ ਜੀ ਕਹਿਣਾ ਮੈਂ ਨੱਠ ਹੀ ਜਾਵਾਂ ਦਵਾ ਦਵ। ਲਿਆ ਮੇਰੀ ਚੁੰਨੀ ਵੀ ਤੇ ਪਾ ਲਾ ਫਿਰ ਲੀੜੇ ਜਾਣਾ ਤੇ।
ਮੈਂ ਕਹਿੰਨੀ ਮੁੰਡਾ ਫਿਰ ਵੀ ਚੰਗਾ ਵਾ, ਟੁੱਟਾ ਭੱਜਾ ਕੰਮ ਆ ਜਾ, ਤੇ ਜਿਹੜੇ ਦੱਸਤਾ ਵੀ ਮਾਂ ਨੂੰ ਕੁੱਟਿਆ ਵਾ, ਤੇ ਜਾ ਕੇ ਪੁੱਛਣ ਵਾਲੇ ਬਣਦੇ ਵੀ ਨਾਲੇ ਅਸੀਂ 6000 ਰੁਪਈਆ ਦਿੱਤਾ, ਨਾਲੇ ਤੁਸੀਂ ਸਾਡੀ ਕੁੜੀ ਨੂੰ ਕੁੱਟੋ, ਕੀ ਕਰਨ ਨੂੰ, ਕੀ ਇਹਨੇ ਮਾੜੇ ਕਰਮ ਕਰਤੇ ਆ ਜਿਹੜੇ ਇਹਨੂੰ ਜੁੰਡੀ ਘੁਮਾਈ ਛੱਡਦੇ ਇਹਦੀ।
ਨਹੀਂ, ਜਦੋਂ ਦਾ ਮੁੰਡੇ ਨੇ ਫੋਨ ਕੀਤਾ, ਮੈਨੂੰ ਤਾਂ ਕਿਤੇ ਰਾਤ ਮੇਰੀ ਸੁਣਾ ਤੇ ਲੰਘੀ ਆ। ਮੈਂ ਜਾ ਕੇ ਉੱਥੇ ਲਵਾਂ ਪਤਾ ਸੁਰ ਵੀ ਕੀ ਹੋ ਗਿਆ ਉੱਥੇ।
ਫਿਰ ਤੁਸੀਂ ਕੱਲਿਆਂ ਨੇ ਨਹੀਂ ਜਾਣਾ, ਕਿਤੇ ਮਾੜੀ ਮੋਟੀ ਵੀ ਗੱਲ ਨਿਕਲ ਗਈ ਤੇ ਤੁਸੀਂ ਤੇ ਉੱਥੇ ਬੋਲਣ ਲੱਗ ਜਾਣਾ ਜ਼ਿਆਦਾ, ਫਿਰ ਸੰਭਲਣਾ ਕਿੰਨੇ ਆ? ਮੈਂ ਏਦਾਂ ਕਰਦੀ ਆ, ਮੈਂ ਵੀ ਕੱਪੜੇ ਚੇਂਜ ਕਰ ਲਾਂ, ਨਹਾ ਤੇ ਮੈਂ ਲਿਆ ਵਾ, ਤੇ ਚੱਲਦੇ ਆ। ਦਿੰਨੀ ਮੈਂ ਚੁੰਨੀ, ਸਿਰ ਵਾਹੋ ਤੁਸੀਂ।
ਚੱਲ, ਮੇਰੀ ਵੀ ਚੁੰਨੀ ਲੈ ਆ ਫਿਰ।
ਹਾਂ।
ਆਈਆਂ ਨਹੀਂ ਆ। ਉਹ ਆਉਂਦੀਆਂ ਈ।
ਕਿੰਨਾ ਹੀ ਪੈਂਡਾ ਪੈ ਜਾਂਦਾ ਇਹਨਾਂ ਦਾ ਵੀ, ਹਨਾ।
ਜਦੋਂ ਕਿਤੇ ਆਈਏ ਮਿਲਦਾ ਵੀ ਨਹੀਂ ਕੁਛ।
ਹਾਂ।
ਥੱਕ ਗਏ ਤੁਰ ਤੁਰ।
ਜਾਣ ਲੱਗੀ ਪੈਸੇ ਦੇ ਕੇ ਜਾਊਗੀ।
ਉਹਨੂੰ ਫੋਨ ਲਾ ਦੇਣਾ ਸੀ, ਲੱਲੂ ਨੂੰ ਲੈ ਜਾਂਦਾ ਸਾਨੂੰ, ਤਾਂ ਚੜਿਆ ਈ ਓ।
ਹਾਏ। ਮੈਂ ਇੱਥੇ ਕਿੱਥੇ ਬਹਿ ਗਿਆ ਤੂੰ ਦੁਪਹਿਰੇ ਚੜ੍ਹ ਕੇ?
ਤੁਹਾਨੂੰ ਉਡੀਕਣ ਡਿਆ ਏ, ਮੰਮੀ ਬੜੀ ਕੁੱਟੀ ਉਹਨਾਂ ਨੇ।
ਕਿਹਨਾਂ ਨੇ?
ਆਪਾਂ ਨਾ।
ਕਿਹੜੀ ਗੱਲੋਂ?
ਹੈਂ? ਪੈਸੇ ਆ ਲੋ ਵੀ ਪੈਸੇ ਲੈਣ ਗਿਆ, ਲੈ ਕੇ ਨਹੀਂ ਆਇਆ।
ਤੇ ਦਿੱਤੇ ਤੇ ਹੈਗੇ ਆ।
ਕਿੱਥੇ ਆ?
ਕਿਹੜੇ ਪੈਸੇ?
ਹਾਏ, ਜਿਹੜਾ 6000 ਰੁਪਈਆ ਤੈਨੂੰ ਦਿੱਤਾ ਸੀ।
ਨਹੀਂ, ਇਹਦਾ ਕੀ ਇਲਾਜ ਕਰਾਂ ਮੈਂ?
ਤੁਸੀਂ ਕਦੋਂ ਦਿੱਤਾ ਮੈਨੂੰ 6000?
ਹਾਏ, ਚੱਲ ਆ ਘਰ ਗੱਲ ਕਰਦੇ ਆ, ਕਿਤੇ ਕਿੰਨਾ ਕੁ ਉਹਨੂੰ ਮਾਰਿਆ
ਇਹਨੇ ਕਟਾਇਆ ਫੇਰ ਕੇ।
ਤੇ ਤੁਸੀਂ ਕਦੋਂ ਦਿੱਤਾ?
ਉਹ ਸੁਣ ਨਾ ਲਈਂ ਮੇਰੇ ਕੋਲ ਹੋਰ ਕੁਛ।
ਪੈਸੇ ਪੂਸੇ ਦਾ ਨਾਂ ਲੈ ਲਿਓ, ਪਤਾ ਲੈਣ ਆਏ ਆ ਜੀ, ਪਤਾ ਲੈ ਕੇ ਜਾਇਓ। ਅੱਛਾ। ਐਵੇਂ ਨਾ ਪੈਸੇ ਪੈਸੇ ਕਰਿਓ ਇੱਥੇ।
ਬਦਨਾਮੀ ਕਰਾਉਣੀ ਨਾ ਅਸੀਂ।
ਤੇ ਤੁਸੀਂ ਕਿਹੜਾ ਦਿੱਤੇ ਫਿਰ? ਚਲੋ ਮੈਂ ਵੀ ਕਹਿ ਦਿੰਦਾ ਵਾਂ, ਤੁਹਾਡੇ ਕੋਲ ਪ੍ਰੂਫ ਆ ਕੋਈ? ਤੁਹਾਡੇ ਕੋਲ ਪ੍ਰੂਫ ਆ ਕੋਈ?
ਚੰਗਾ, ਸਾਡੀ ਬੇਇੱਜ਼ਤੀ ਕਰਾਉਣ ਡਿਆ।
ਅੰਦਰ ਮੰਮੀ।
ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਮਾਂ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਭ ਠੀਕ ਠਾਕ?
ਹਾਂਜੀ।
ਹਾਏ, ਇਹਨਾਂ ਨੂੰ ਕੀ ਹੋ ਗਿਆ? ਅੰਦਰੇ ਦੌੜ ਗਈਆਂ। ਇਹਨਾਂ ਨੂੰ ਕੀ ਹੋ ਗਿਆ ਹੈ ਕਿ ਦੱਸ ਨਹੀਂ ਦਿੱਤਾ?
ਕੀ?
ਇਹ ਲੱਲੂ ਨੇ।
ਕੀ? ਮੈਂ ਨਹੀਂ ਕੋਈ ਦੱਸਿਆ ਦੁੱਸਿਆ, ਮੈਂ ਤੇ ਫੋਟੋਆਂ ਪਾਈਆਂ ਸੀ ਮੰਮੀ ਦੀਆਂ ਖਿੱਚ ਕੇ।
ਕਾਹਦੀਆਂ?
ਲਾਸ਼ਾਂ ਜਿਹੀਆਂ ਪਈਆਂ ਜਿਹੜੀਆਂ ਮੂੰਹ ਤੇ।
ਹਾਏ।
ਤੂੰ ਨਾ ਕਿਤੇ ਸਿੱਧਾ ਕੰਮ ਕਰੀਂ, ਤੇਰੇ ਦੁਆਲੇ ਛਿੱਤਰ ਫਿਰਨ ਵਾਲਾ ਵਾ, ਤੇਰੇ ਉਧਰ ਕੱਚ ਰਹਿ ਗਈ ਆ।
ਹਾਏ ਵੇ ਰੱਬਾ, ਮੇਰਾ ਮਗਰੇ ਭੱਜ ਗਿਆ।
ਇਹਨੂੰ ਲਿਆ ਬਾਹਰ ਥੋੜ੍ਹਾ ਜਿਹਾ ਤੇ ਮੈਂ ਫੇਰਾਂ ਛਿੱਤਰੋਲ ਇਹਦਾ। ਆਉਂਦੇ ਇਹਨੇ ਸਾਡੇ ਜੜ੍ਹਾਂ 'ਚ ਬਹਿਣਾ ਕੁੜੀ ਹੋਵੇ।
ਉਹਨੇ ਆਂਦਾ ਸੁਣਾ ਦਿੱਤਾ, ਮੈਂ ਫੋਟੋਆਂ ਹੀ ਪਾਈਆਂ ਮੰਮੀ ਦੀਆਂ।
ਤੇ ਫੋਟੋਆਂ ਸਾਰਾ ਕੁਛ ਤੇ ਕਰਤਾ, ਹੋਰ ਕੀ ਕਰਨਾ?
ਆ ਜਾਓ, ਆਵੇ।
ਉੱਠ। ਏ ਜੀ, ਸਤਿ ਸ਼੍ਰੀ ਅਕਾਲ।
ਕੀ ਹੋਇਆ ਵਾ?
ਵੱਜੀਆਂ, ਹੋਰ ਕੀ ਹੋਣਾ, ਦੱਸਿਆ ਤੇ ਹੈਗਾ ਵਾ।
ਜਾ ਤੂੰ ਚੱਲ ਜਾ ਪਰਾਂ।
ਮਿੰਟ ਮਿੰਟ ਬਾਅਦ ਪੁੱਛ ਕੇ ਕੀ ਇਹਨੂੰ ਵਿਚਾਰੇ ਦਾ ਦੁੱਖ ਫਰੋਲ।
ਕੀ ਹੋ ਗਿਆ ਵਾ?
ਮੰਮੀ।
ਲੈ, ਫੇਰ ਕੀ ਹੋ ਗਿਆ ਵਾ? ਦੱਸਣ ਤੇ ਡਿਆ ਵੀ ਵੱਜੀਆਂ ਵਾ।
ਚੁੱਪ, ਮੈਨੂੰ ਚੁੱਪ ਕਰਕੇ ਗੱਲ ਦੱਸ ਜਿਹੜੀ ਵੀ ਹੋਈ।
ਮੈਂ ਦੱਸਦਾ ਵਾਂ, ਸੁੰਨ ਪਏ ਮੂੰਹ ਤੇ, ਮੂੰਹ ਨਹੀਂ ਦਿਖਦਾ।
ਵੇਖ ਲਾ, ਆਹ ਪਿੰਡ ਨੂੰ ਅੱਗ ਲੱਗੀ ਕੁੱਤਾ ਰੂੜੀ ਤੇ, ਉਹ ਗੱਲ ਇਹਦੀ ਓ।
ਕੁੱਤਾ ਕਿਹਨੂੰ ਕਿਹਾ ਈ ਓ?
ਹੈਂ?
ਕੁੱਤਾ ਕਿਹਨੂੰ ਕਿਹਾ ਈ ਓ?
ਕਿਆ ਜਾ ਬਹਿ ਜਾ ਰਮਾਨਾ, ਉਹਨੂੰ ਕਟਾ ਕੇ ਬਾਂਦਰਾ ਜਿਹਾ ਤੂੰ ਬਹਿ ਗਿਆ।
ਤੇ ਕੁੱਤਾ ਕਿਉਂ ਕਹਿਣ ਡਈ ਆ?
ਐਦਾਂ ਤੂੰ ਉਹਦੇ ਗਾੜੀ ਭੌਂਕਦਾ ਹੋਣਾ ਤੇ ਇਹਨੂੰ ਕਟਾਤਾ।
ਮੈਂ ਕਿਉਂ ਕਟਾਇਆ? ਆਪਣੀ ਵਜ੍ਹਾ ਨਾਲ ਖਾਧੀਆਂ।
ਪਰਾਂ ਨੂੰ ਹੋ ਮਾੜਾ ਜਿਹਾ।
ਜ਼ਬਾਨ ਤੇਰੀ ਏਡੀ ਲਾ ਕੇ ਭੇਜੀ ਤੂੰ ਪਿੱਛਿਓਂ।
ਐਨੂੰ ਕਰ ਮੂੰਹ, ਘੁੰਡ ਜਾ।
ਵੇਖ ਲੈ ਕੂਣੀ ਬਹਿਣੀ।
ਕੁੜੀ ਦਾ ਮੂੰਹ ਖਾ ਲਿਆ, ਢੱਕੀ ਕਿਉਂ ਜਾਨੀ ਆ?
ਹਾਏ, ਮੇਰੇ ਕੋਲ ਤੇ ਐਂ ਢੱਕਣੀ ਜਿੱਦਾਂ ਮੈਂ ਕੁੜਮਣੀ ਹੁੰਦੀ ਆਂ।
ਨਹੀਂ, ਕੀ ਗੱਲ, ਨਹੀਂ ਲੱਭੇ ਪੈਸੇ? ਮੰਨਿਆ ਨਹੀਂ ਗਏ?
ਇਹ ਇੱਥੇ।
ਹਾਏ ਨਹੀਂ, ਇਹ ਨਹੀਂ ਛੱਡਿਆ ਨਹੀਂ ਕੋ ਪਾਪੀਆਂ ਨੇ।
ਤੇ ਇਧਰੋਂ ਵੇਖ, ਤੁਹਾਨੂੰ ਪਾਈਆਂ ਫੋਟੋਆਂ, ਫੋਟੋਆਂ ਨਹੀਂ ਵੇਖੀਆਂ?
ਨਹੀਂ, ਗੱਲ ਕੀ ਹੋਈ? ਰੋ ਨਾ ਹੁਣ, ਸਾਨੂੰ ਦੱਸ, ਅਸੀਂ ਤਾਂ ਆਈਆਂ।
ਜੇ ਮੰਗਦਾ ਹੀ ਪੈਸੇ ਨਖੱਤਾ ਗਿਆ ਚੇਚਾ ਤੇ ਦੇ ਦਿੰਦੀਆਂ ਤੁਸੀਂ ਪੈਸੇ ਇਹਨੂੰ।
ਹਾਏ ਨੀ, ਫੇਰ ਨਹੀਂ ਮੰਨਦੇ ਨੀ, ਵੇਖ ਨੀ ਪੈਸੇ ਤੇ ਦਿੱਤੇ ਆ।
ਪੈਸੇ ਤੇ ਅਸੀਂ 6000 ਦਿੱਤਾ, ਕੀ ਹੋ ਗਿਆ ਤੁਹਾਨੂੰ?
ਪੁੱਛਣ ਨੂੰ ਆਂਦਾ ਕਦੋਂ ਦਿੱਤਾ ਨਾ, ਨਿਆਣਿਆਂ ਝੂਠ ਬੋਲਣਾ।
ਖਲੋ ਪਰਾਂ, ਪਰਾਂ ਨੂੰ। ਨਹੀਂ, ਤੂੰ ਮੁੱਕਰਨ ਕਿਉਂ ਡਿਆ ਵੇ?
ਮੁੱਕਰਨਾ ਕਿ ਦਿੱਤੇ ਹੁਣ ਤੇ ਮੁੱਕਰਾਂ?
ਮੋਟਰਸਾਈਕਲ ਤੇ ਚੜ੍ਹਦੇ ਚੜ੍ਹਦੇ ਇੱਕ ਮਿੰਟ, ਇੱਕ ਮਿੰਟ।
ਨਹੀਂ, ਇਹਨੂੰ
ਤੇਰੀ ਨਾਨੀ ਨੇ ਚੜ੍ਹਦੇ ਚੜ੍ਹਦੇ ਮੋਟਰਸਾਈਕਲ ਤੇ ਆਖਿਆ ਵੀ 1000 ਰੁਪਇਆ ਆਪਣੀ ਮਾਂ ਨੂੰ ਦੇਈਂ ਤੇ 4000 ਤੇਰਾ, 5000 ਤੇਰਾ।
ਲੈ, ਇਹਨਾਂ ਦੇ ਚਾਰ ਬਿਆਨ ਨਹੀਂ ਰਲਦੇ, ਕਦੀ ਚਾਰ ਆਂਦੀ ਤੇ ਕਦੀ ਪੰਜ ਆਂਦੀ।
ਪੰਜ ਉਹਦੇ ਮੂੰਹੋਂ ਨਿਕਲ ਗਿਆ ਪੰਜ।
ਪੰਜ ਤੇਰਾ, ਪੰਜ ਤੇਰਾ।
ਕਿੰਨਾ
ਛੇ, ਛੇ।
ਆਹੋ।
ਤੂੰ ਦੱਸ ਕਿੰਨਾ ਦਿੱਤਾ?
ਛੇ, ਪੰਜ ਆਂਦੀ ਤੇਰਾ ਤੇ 1000 ਤੇਰੀ ਮਾਂ ਦਾ। ਹੈਂ? ਇਹ ਕਿਤੇ ਮਰ ਜਾਣਾ, ਖਾ ਖੂ ਆਇਆ ਈ ਕੁਛ।
ਨਹੀਂ ਤੇ ਆਹ ਦਿਖੀ ਜੇ ਉਹ ਖਾਇਆ ਤੇ ਇਹਨੂੰ ਬਾਹੁੰਦਾ ਲਾਠੀ।
ਮੈਂ 6000 ਕਿੱਥੇ
ਮੇਰੀ ਧੀ ਉਹਨੂੰ ਦਿਖੀ ਗਾੜੀ ਕੁੱਟਣ ਨੂੰ।
ਛੇ ਇਹਨੇ ਕਿੱਥੇ ਖਾ ਲੈਣਾ ਵਿਚਾਰੇ ਨੇ।
ਇਹਨਾਂ ਦਿੱਤਾ ਹੀ ਨਹੀਂ ਮੰਮੀ।
ਗੱਲ ਸਹੀ ਸਹੀ ਦੱਸ, ਦਿੱਤੇ ਤਾਂ ਵੀ ਦੱਸੋ, ਨਹੀਂ ਦਿੱਤੇ ਤਾਂ ਵੀ ਦੱਸੋ, ਮੈਨੂੰ ਕਾ ਮਰਵਾਉਣ ਲੱਗੀਆਂ ਰਲ ਮਿਲ ਕੇ।
ਹਾਏ ਨੀ ਮੈਂ ਮਰਾਂ ਨੀ, ਦੱਸ ਅਸੀਂ ਕਿਹੜਾ ਖੂਹ ਚ ਪੈ ਜਾਈਏ, ਅਸੀਂ ਤੇ ਏਸੇ ਕੰਮ ਨੂੰ ਆਏ ਵੀ ਦੱਸ ਕੇ ਆਉਣੇ ਤੇ ਗਾੜੀ ਸਾਨੂੰ ਫੇਰ ਨਹੀਂ ਗੱਲ ਕਰਨ ਦਿੰਦੇ।
ਗੋਰਿਆ, ਮੇਰੀ ਅੱਗੇ ਬੜੀ ਹੋਈ ਹਾਂ।
ਨਹੀਂ ਦਿੱਤੇ।
ਮੰਮੀ ਵੇਖ, ਤੇਰੇ ਸਾਹਮਣੇ ਹੀ ਆ।
ਖਲੋ ਜਾ।
ਨਿਆਣਾ ਵਿਚਾਰਾ।
ਦਿੱਤੇ ਕਿ ਨਹੀਂ ਦਿੱਤੇ, ਦੱਸ ਦੇ, ਦੱਸ ਦੇ।
ਸਾਡੇ ਘਰ ਬੈਠੀ ਆ, ਥੱਲੇ ਰੱਖ ਦੇ ਇਹਨੂੰ।
ਬੈਠੀ ਮੈਂ ਕੀ, ਅਸੀਂ ਆਈਆਂ, ਸਾਡੀ ਕਿਉਂ ਮਿੱਟੀ
ਨਹੀਂ ਵੇ, ਲੁਤਰੋ ਕਿੱਦਾਂ ਚੱਲਦੀ, ਪਿਓ ਗਾੜੀ ਚੱਲਦੀ ਨਹੀਂ।
ਨਹੀਂ, ਕੀ ਆਂਦੀ ਉਹਦੀ ਸੱਸ ਨਖੱਤਿਆ, ਤੇਰੀ ਜਿਹੜੀ ਦਾਦੀ ਆ।
ਬੜਾ ਕੁਛ, ਬੜਾ ਕੁਛ ਛੱਡਾ, ਫੱਕਾ ਨਹੀਂ ਛੱਡਿਆ ਮੇਰਾ।
ਕਹਿਣਾ ਹੀ ਆ, ਤੇਰੇ ਕੋਲ ਦਿੱਤਾ ਹੀ ਨਹੀਂ ਆ।
ਛਿੱਤਰ ਮਾਰਨਾ ਈ, ਦੱਸ ਦੇ, ਦੱਸ ਦੇ, ਤੈਨੂੰ ਦੱਸਤਾ ਈ।
ਦਿੱਤੇ ਹੋਣੇ ਤਾਂ।
ਹਾਏ ਨਖੱਤਾ ਕਿਤੇ ਖਾ ਖੂ ਆਇਆ, ਤੈਨੂੰ ਮੈਂ ਕੀ ਦੱਸਾਂ।
ਆਹੋ, ਮੈਂ 6000 ਹੀ ਖਾਣਾ ਸੀ।
ਮੈਂ ਕਿਤੇ ਦੁਕਾਨ ਤੇ ਖਲੋਤਾ ਸੀ।
ਤੁਸੀਂ ਫੋਟੋ ਫਾਟੋ ਖਿੱਚ ਲੈਂਦੇ ਹਾਂ, ਤੁਹਾਨੂੰ ਪਤਾ ਤਾਂ ਹੈਗਾ ਇਹਦਾ।
ਪੈਸੇ ਨਹੀਂ ਦਿੱਤੇ।
ਸਾਡੇ ਕੋਲ ਗਲਤੀ ਹੋ ਗਈ, ਸਾਨੂੰ ਕੀ ਪਤਾ ਵੀ ਬਿਲਕੁਲ ਸ਼ਦਾਈ ਆ।
ਗੋਰਿਆ, ਗੋਰਿਆ, ਤੇਰੀ ਨਾਨੀ ਆ ਪੁੱਤ, ਇਹਦੀ ਬੇਇੱਜ਼ਤੀ ਬੜੀ ਇਸ ਗੱਲ 'ਚ, ਜਾਂ ਝੂਠ ਨਾ ਮਾਰ।
ਪੈਸੇ ਤੁਸੀਂ। ਸੱਚ ਦੱਸਾਂ? ਨਹੀਂ ਉਹ ਦਿੱਤੇ, ਹੈ ਨਹੀਂ ਦਿੱਤੇ।
ਲੈ ਵੇਖ ਲਾ, ਦੱਸਣ ਲੱਗਾ ਸੀ ਉਹ।
ਨਹੀਂ ਹਾਏ ਨੀ।
ਦੱਸਤਾ ਸੱਚ, ਨਹੀਂ ਦਿੱਤੇ।
ਤੇ ਨਾਨੀ ਨੇ ਰੁਪਈਆ 500 ਵੀ ਦੇ ਕੇ ਜਾਣਾ, ਜਦੋਂ ਆਉਂਦੀ ਦਿੰਦੀ ਹੁੰਦੀ ਨਾ 500 ਰੁਪਈਆ।
ਤੇ ਉਹ ਤੇ ਲੈਣਾ ਹੀ ਆ।
ਮੇਰੀ ਗੱਲ ਸੁਣ।
ਮੰਮੀ, 1 ਰੁਪਈਆ ਨਾ ਦੇਈਂ ਜੇ ਸੱਚ।
ਹੁਣ ਅੱਗੇ ਬੜੀ ਹੋ ਗਈ ਸਾਡੀ, ਅਸੀਂ ਕਿੱਥੋਂ ਹੁਣ ਪੈਸੇ ਦੇਣੇ?
ਤੂੰ ਮੁੰਡਾ ਜੰਮਿਆ ਕਿ ਕਾਰਟੂਨ ਜੰਮਿਆ ਈ ਔਂਤਰਾ?
ਤੂੰ ਕਾਰਟੂਨ ਹੋਣਾ, ਤੇਰਾ ਘਰ ਵਾਲਾ ਕਾਰਟੂਨ। ਆਪ ਕੀ ਆ ਤੂੰ?
ਨਹੀਂ, ਸਾਨੂੰ ਤੂੰ ਸ਼ਦਾਈ ਬਣਾਉਣ ਡਿਆ ਵਾ? ਉਹ ਬਾਹਰ ਬੈਠੇ ਕੀ ਆਂਦੇ ਹੋਣਗੇ ਨਖੱਤਿਆ ਵੀ ਇਹ ਭੁੱਖੀਆਂ ਨੰਗੀਆਂ, ਇਹਨਾਂ ਨੇ ਕੁਛ ਦਿੱਤਾ ਨਹੀਂ।
ਮੇਰੀ ਕੁੜੀ ਨੂੰ ਕੁਟਾਇਆ ਨਾ ਤੇ ਮੈਂ ਉੱਥੇ ਵੜਨ ਨਹੀਂ ਤੈਨੂੰ ਹੁਣ ਦੇਣਾ।
ਪਾ ਕੱਪੜੇ।
ਆਹੋ।
ਚੱਲ।
ਮੈਂ ਕਟਾਇਆ ਵਾ?
ਚੱਲ।
ਆਪਣੇ ਕਰਤੱਬੀਂ ਖਾਧੀਆਂ ਉਹਨੇ।
ਲੋਕਾਂ
ਐਡੀ ਜ਼ਬਾਨ ਇਹਦੀ, ਪਹਿਲਾਂ ਬੋਲਦੀ ਕਿੱਦਾਂ ਸੀ ਇਹਦੇ ਅਗਾੜੀ।
ਮੈਂ ਤੇ ਆਪ ਕਮਲੀ ਹੋਈ ਪਈ, ਮੈਨੂੰ ਤੇ ਆਪ ਨੀ ਸਮਝ ਲੱਗਣ ਡਈ ਵੀ ਕੀ ਹੋਇਆ ਤੇ ਕੀ ਨਹੀਂ ਹੋਇਆ, ਦਿੱਤੇ ਨਹੀਂ ਦਿੱਤੇ। ਮੇਰਾ ਤੇ ਦਿਮਾਗ ਉਹਨਾਂ ਗੱਲਾਂ 'ਚ ਹੀ ਘੁੰਮੀ ਜਾਣ ਡਿਆ ਰਾਤ ਦਾ। ਮੰਮੀ, ਤੂੰ ਮੇਰੀ ਝੂਠੀ ਸਹੁੰ ਕਦੀ ਨਹੀਂ ਖਾਧੀ, ਮੇਰੀ ਸਹੁੰ ਖਾ ਕੇ ਦੱਸ।
ਲੈ ਭੈਣੇ, ਆ ਵੇ, ਤੂੰ ਮੇਰੀ ਧੀ ਆ, ਮੈਂ ਤੇਰੀ ਮਾਂ ਵਾਂ।
ਸਹੁੰ ਮੇਰੀ ਮੰਮੀ ਕਦੀ ਝੂਠੀ ਨਹੀਂ। ਬੰਦਿਆਂ ਨੂੰ ਦੱਸ ਦੇ ਪੈਸੇ ਕਿੱਥੇ ਆ, ਦੱਸ ਦੇ ਨਾ, ਮੈਂ ਤੈਨੂੰ ਛੱਡਣਾ ਨਹੀਂ, ਮੈਂ ਤੈਨੂੰ ਛੱਡਣਾ ਨਹੀਂ, ਛੱਡਣਾ ਨਹੀਂ ਆ। ਦੱਸ ਦੇ ਪੈਸੇ ਵੀ ਕਿੱਥੇ ਆ।
ਹਾਏ ਨੀ।
ਦੱਸ ਦੇ, ਸੱਚ ਦੱਸ ਉਹਨਾਂ ਨੂੰ।
ਚੱਲ ਬਸ ਕਰ, ਪਰਾਂ ਮਰਨ ਦੇ ਇਹਨੂੰ, ਪਰਾਂ ਗਾਂਹ ਜਾ, ਚੱਲ ਜਾ ਤੂੰ।
ਹਾਏ ਵੇ, ਮਾਮੀ ਨੂੰ ਲੱਤ ਮਾਰ ਕੇ ਸੁੱਟ ਦਿੱਤਾ।
ਤੇ ਕੀ ਇਹ, ਇਹਨੇ ਕਿੱਦਾਂ ਮਾਰੀਆਂ ਦਾ ਕੀ ਫਰਜ਼ ਬਣਦਾ?
ਨਖੱਤਿਆ ਹੀ ਤੇਰੀਆਂ ਲੱਤਾਂ ਖਾਣ ਆਏ ਆ, ਲੱਤਾਂ ਖਾਣ ਆਏ ਤੇਰੇ ਕੋਲ ਅਸੀਂ।
ਤੂੰ ਵੇਖੀ ਜਾਨੀ ਤਮਾਸ਼ਾ।
ਨਹੀਂ, ਕਸੂਰ ਤਾਂ ਪਿਓ ਦਾ ਆ, ਇਹਨੂੰ ਜੇ ਜੁੱਤੀ ਵਾਈ, ਇਹਨੂੰ ਕੁੱਤੇ ਰਵਾਉਂਦਾ।
ਵੱਢਣ ਵਾਲਾ ਇਹੋ ਤੇ ਵੇਖੀਂ ਮੈਂ ਦੱਸਦੀ ਕਿੱਦਾਂ।
ਆ ਤੈਨੂੰ ਦੱਸਾਂ।
ਕਿਸੇ ਦਾ ਕਸੂਰ ਨਹੀਂ ਮਾਤਾ, ਸਾਰਾ ਕਸੂਰ ਤੇਰਾ। ਤੂੰ ਜੜ੍ਹਾਂ 'ਚ ਮਾੜੀ ਚੁੱਕ 6000 ਰੁਪਈਆ ਨੂੰ ਦੇਤਾ, ਪਹਿਲਾਂ ਇਹਦੀ ਮਾਂ ਨੂੰ ਸੱਦਦੀ ਜਾਂ ਹੱਥ ਰੱਖਦੀ।
ਮੈਨੂੰ ਨਹੀਂ ਦਿੱਤਾ, ਮੈਨੂੰ ਨਹੀਂ ਦਿੱਤਾ ਦੁੱਤਾ, ਤੁਹਾਡੇ ਕੋਲ ਪ੍ਰੂਫ ਹੈਗਾ ਕੋਈ?
ਮੈਂ ਜਾ, ਮੈਂ ਤਾਂ ਆਪਣੀ ਧੀ ਦੀ ਵੀ ਸਹੁੰ ਖਾ ਲਈ ਆ ਬੇਸ਼ਰਮਾ।
ਮੈਂ ਵੀ ਖਾ ਲੈਣਾ, ਹੈ ਨਹੀਂ ਦਿੱਤਾ ਇਹਨੇ ਸਹੁੰ।
ਚੱਲ ਜਾ ਮੇਰੇ ਲਾਗੋਂ, ਤੇਰੀਆਂ ਸਹੁੰਆਂ ਮੈਨੂੰ ਲੈ ਕੇ ਬਹਿਣ ਡਈਆਂ ਅੱਗੇ ਝੂਠੀਆਂ ਖਾਨਾ ਜਿਹੜੀਆਂ।
ਇਹਦੇ ਨਾਲੋਂ ਤਾਂ ਕਦੇ ਰੱਬ ਧੀ ਦੇ ਦਿੰਦਾ ਸ਼ਦਾਈ ਨਾਲੋਂ।
ਲੱਗ ਗਿਆ ਮੈਨੂੰ ਪਤਾ ਮੰਮੀ, ਲੱਗ ਗਿਆ ਤੂੰ ਦਿੱਤੇ ਆ। ਆਪੇ ਬਕਣਾ ਵੇਖੀਂ ਇਹਨੇ ਵੀ ਇਹਨੇ ਕਿੱਥੇ ਦਿੱਤੇ ਤੇ ਕਿੱਥੇ ਨਹੀਂ।
ਨਹੀਂ ਦਿੱਤੇ, ਕੱਢ ਲਓ ਫਿਰ, ਕੱਢ ਲਓ।
ਨਖੱਤਿਆ, ਵੇ ਕੀ ਆਂਹਦੇ ਹੋਣਗੇ ਦੋਵੇਂ ਮਾਂ ਪੁੱਤ ਬਾਹਰ ਬੈਠੇ ਤੇ ਚੜਗਿੱਲੀ ਮਾਰਦੇ ਹੋਣੇ ਆ।
ਉਹਨਾਂ ਕੀ ਕਹਿਣਾ ਉਹਨਾਂ ਮੇਰਾ ਤਮਾਸ਼ਾ ਬਣਾਇਆ ਰਾਤ ਦਾ।
ਵੀ ਆ ਸਾਰੇ।
ਕੋਈ ਗੱਲ ਨਹੀਂ ਮਾਤਾ ਨੇ ਜਿਹੜੀ ਕਹਿਣ ਵਾਲੀ ਮੈਨੂੰ ਛੱਡੀ ਹੋਵੇ ਤੇ ਕੁੱਟ ਕੁੱਟ ਕੇ ਕਿਤੇ ਮੇਰਾ ਅੰਗ ਅੰਗ ਦੁਖਣ ਡਿਆ ਰਾਤ।
ਪੁੱਤ, ਰੋਟੀ ਖਾਧੀ ਆ?
ਨਾ, ਨਾ ਮੈਨੂੰ ਕਹਿੰਦੇ ਪੁੱਛੀ ਤੇ ਨਾ ਮੈਂ ਖਾਧੀ।
ਨਹੀਂ ਤੇ ਤੂੰ ਰੋਟੀ ਖਾ ਲਈ, ਨਿਗਾਲੀ ਲਾ ਕੇ ਤੇ ਉਹਨੂੰ ਨਹੀਂ ਪਾ ਕੇ ਦਿੱਤੀ ਮਾਂ ਨੂੰ?
ਤੇ ਮੈਂ ਤੇ ਖਾਣੀ।
ਮੰਮੀ।
ਬਈ ਅੰਨ ਨਾਲ ਕਾਹਦਾ ਗੁੱਸਾ?
ਹੱਥ ਰੱਖਾ ਸਿਰੇ ਤੇ ਗੰਢ, ਇਹਨੂੰ ਕਹਿ ਪਾ ਲਾ ਕੱਪੜੇ, ਹੋ ਜਾ ਤਿਆਰ ਤੇ ਚੱਲ ਸਾਡੇ ਨਾਲ।
ਪ੍ਰੀਤ ਪਾ।
ਇਹਨਾਂ ਨੂੰ ਇੱਥੇ ਰਹਿਣ ਦੇ।
ਮੈਂ ਨਹੀਂ ਰਹਿਣਾ।
ਅਸੀਂ ਆਪਣੀ ਕੁੜੀ ਲੈ ਜਾਣੀ ਆ।
ਇਹਨੂੰ ਨਹੀਂ ਇਹਨੂੰ ਨਹੀਂ।
ਮੈਂ ਨਹੀਂ ਰਹਿਣਾ।
ਲੈ ਜਾ ਫਿਰ।
ਤੇ ਤੂੰ ਇੱਥੇ ਆਪਣੇ ਪਿਓ ਕੋਲ ਰਹਿਣਾ ਵਾ, ਠੀਕ ਵਾ?
ਕੋਈ ਨਹੀਂ।
ਆਹੋ।
ਵੇਖ, ਆਹ ਦੋਹਤੇ ਇਹੋ ਜਿਹੇ ਦੋਹਤੇ ਨਿੱਜ
ਨਹੀਂ, ਮੈਂ ਹੁਣ ਨਹੀਂ ਤਿਆਰ ਤੇ ਚੱਲੀਏ।
ਹਾਂ, ਤਿਆਰ ਹੋ ਤੂੰ।
ਮੇਰੀ ਅੱਖਾਂ 'ਚ ਰੜਕਣ ਡਈ, ਤੈਨੂੰ ਮੈਂ ਦੱਸਤਾ ਹੀ ਉਹ।
ਉਹਨੇ ਤੇ ਖਾਣ ਆਉਂਦਿਆਂ ਪਾਤਾ, ਧੋਬੀ ਦਾ ਕੁੱਤਾ ਨਾ ਘਰ ਦਾ ਨਾ ਘਾਟ ਦਾ, ਉਹ
ਇਹਨੂੰ ਖਾਣ ਦੇ, ਖਾਣ ਦੇ ਛਿੱਤਰ ਇਹਨੂੰ ਇੱਥੇ। ਹੁਣ ਜੇ ਕਿਤੇ ਮੇਰੇ ਪਿੱਛੇ ਤੈਨੂੰ, ਮੇਰੇ ਪਿੱਛੇ ਵੜ ਨਾ ਜਾਈਂ ਕਿਤੇ, ਤੈਨੂੰ ਮੈਂ ਦੱਸ ਦਿੱਤਾ, ਹਟ ਜਾ ਪਰੇ।
ਕੁੱਤਾ ਕਿਹਨੂੰ ਕਹਿਣ ਡਈ ਆ?
ਓਦਾਂ ਇਹਦਾ ਬਹੁਤ ਪ੍ਰੀਤ ਹੱਥ ਵਧਿਆ ਵਾ।
ਆਹੋ, ਤੂੰ ਤੇ ਜ਼ਿਆਦਾ ਹੀ ਚਮਲਾ
ਮੁੰਡੇ ਦਾ। ਇਹਦੇ ਤੇ ਨਿਆਣੇ ਵਾਲੇ ਲੱਛਣ ਹੀ ਨਹੀਂ ਸ਼ਦਾਈ ਔਂਤਰੇ ਦੇ।
ਆਓ ਪਹਿਲਾਂ ਅਸੀਂ ਕੀ ਕਰਨ ਡਿਆ?
ਹਾਏ, ਕੌਣ ਨਖੱਤਿਆ? ਹਾਏ, ਏਦਾਂ ਮਾਰਨੀ ਭੈਣੇ। ਆ ਨੀ ਚੱਲ ਮੰਮੀ।
ਪਾ ਲੀੜੇ ਪੁੱਤ, ਅਸੀਂ ਚਾਹ ਤੈਨੂੰ ਘਰੋਂ ਪਿਆਲ ਦਾਂਗੇ ਤੇ ਨਾਲੇ ਪੀ ਲਾਂਗੇ।
ਕੋਈ ਨੀ, ਚਾਹ ਬਣਾਉਨੇ ਆ ਏਦਾਂ।
ਨਹੀਂ, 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 ਚਾਹ ਨਹੀਂ ਪੀਣੀ।
ਹਾਏ ਹਾਏ, ਉਹਨਾਂ ਜਿਹੜੀ ਮੇਰੇ ਇੰਨਾ ਕੁ ਮੈਨੂੰ ਕੁੱਟਿਆ ਮਾਰਿਆ ਤੇ ਇਹਨਾਂ ਤੇ ਗੱਲ ਕਰ ਜਾ ਤੂੰ।
ਮੈਨੂੰ ਤੇ ਮੈਂ ਤੇ ਉਹਨਾਂ ਦੇ ਮੱਥੇ ਲੱਗਣਾ ਨਹੀਂ ਚਾਹੁੰਦੀ, ਜਿਨ੍ਹਾਂ ਨਾਲ ਨਹੀਂ ਗੱਲ ਕਰ ਲਾ।
ਲੱਲਾ।
ਏਦਾਂ ਤਾਂ ਉਹਨਾਂ ਦਾ ਸਗੋਂ ਮੂੰਹ ਪੈ ਜਾਣਾ ਗਾਂਹ ਤੋਂ।
ਮੈਂ ਨਹੀਂ ਕਵਾਉਣੇ।
ਤੇ ਦੱਬਾ ਪੈ ਜਾਣਾ।
ਚੱਲ, ਜਦੋਂ ਮਗਰ ਆਉਣਗੇ ਨਾ, ਉੱਥੇ ਮੈਂ ਇਹਨਾਂ ਦੀ ਕਰੂੰਗੀ ਤੇਰਵੀਂ। ਚੱਲ ਜਰਾ ਪਿੰਡ।
ਨਹੀਂ, ਨਹੀਂ, ਪਿੰਡ ਕਰਨ ਖੜਨੀ ਆ।
ਕਿਉਂ?
ਓਏ ਲੈ ਜਾਓ, ਲੈ ਜਾਓ।
ਮੈਂ ਹਾਂ ਗੱਲ ਕਰ ਉਹਨਾਂ ਨਾਲ।
ਨਹੀਂ ਪਿੰਡ ਕਰ, ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਿਆ ਪਈ ਦਵਿੰਦਰ ਇੱਥੇ?
ਤੇ ਧੀ ਦਾ ਘਰ ਉਜਾੜਨਾ ਕਿ ਵਸਾਉਣਾ ਤੂੰ? ਤੂੰ ਤੇ ਉਜਾੜਨਾ, ਉਹਨਾਂ ਨਾਲ ਗੱਲ ਕਰ ਜਿਹੜੇ ਬਾਹਰ ਬੈਠੇ।
ਇਹ ਨਹੀਂ ਵਸਣਾ ਹੁਣ, ਇਹ ਜਦੋਂ ਦਾ ਵਸਿਆ ਏਦਾਂ ਦਾ ਡਗਮਗਾਉਣ ਡਿਆ, ਹੁਣ ਨਹੀਂ ਵਸਣਾ।
ਖੜਨੀ ਪੈਣੀ ਚਾਰ ਦਿਨ ਇਹਨਾਂ ਦਾ ਤੇ ਮੈਂ ਮੂੰਹ ਪੈ ਜਾਣਾ ਵਾ। ਜਦੋਂ ਮਰਜ਼ੀ ਕੁੱਟ ਲਿਆ ਤੇ ਕਟਾਉਂਦਾ ਕੌਣ? ਆਹ ਬਿਮਾਰੀ ਪੈਣਾ।
ਕਰਾ ਨੂੰ ਚੁੱਪ।
ਚੁੱਪ ਕਰ ਪੁੱਤ, ਜਿੰਨ ਚਿਰ ਮੈਂ ਜੀਨੀ ਟੈਨਸ਼ਨ ਨਾ ਲਿਆ ਕਰ, ਮੈਂ ਤੇਰੇ ਮਗਰ ਉਸੇ ਵੇਲੇ ਆਈ ਨਾ।
ਤੇਰੀਆਂ ਨੇ ਟੈਨਸ਼ਨਾਂ ਦਿੱਤੀਆਂ, ਜੇ 6000 ਰੁਪਈਆ ਦੇ ਦਿੰਦੀ।
ਇਹ ਵੀ ਆਂਦੀ ਉਹਦੇ ਹੱਥ 'ਚ ਫੜਾ ਦੇ, ਦੋਹਤਾ ਵਾ ਤੇਰਾ, ਫੜਾ ਦੇ ਪੈਸੇ ਦਬ ਦਬ, ਮੂੰਹ ਪਰ ਲੈ ਵੇ ਅੱਗ ਲੱਗੀ।
ਫੜਾਉਂਦੀ ਤੇ
ਇੱਥੇ ਵਿਆਹ ਧਰਿਆ, ਮੂੰਹ ਪਰ ਵਜਾਉਣੇ ਸੀ।
ਫੜਾਉਂਦੀ ਤੇ ਸਹੀ, ਫੜਾਏ ਕਿਉਂ ਨਹੀਂ ਫਿਰ? ਤੇਰੇ ਕਰਕੇ ਤੇ ਵੱਜੀਆਂ, ਜੇ ਉਹਨੂੰ ਪੈਸੇ ਦਿੱਤੇ ਹੁੰਦੇ ਨਾ ਵੱਜਦੇ।
ਚੱਲ ਕੋਈ ਨਹੀਂ, ਆਪੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਣਾ।
ਭਈ ਆਪਾਂ ਨੇ ਦੁੱਧ ਦੇ ਧੋਤੇ, ਆਪਾਂ ਨੇ ਸੱਚ ਦੇ ਨਾਲ ਆ, ਆਪਾਂ ਜਦੋਂ ਨਹੀਂ ਲਏ ਪੈਸੇ।
ਆਪਣਾ ਸੱਚ ਲੈ ਕੇ ਨਾ ਬਾਹਰ ਹੋ ਜਾਣ, ਉਹਨਾਂ ਨੂੰ ਖਪਾ ਨਾ, ਉਹਨਾਂ ਨੂੰ ਚਾਹ ਪਾਣੀ ਪਿਆ ਲੈਣ ਦੇ।
ਨਾ ਝੂਠ ਬੋਲੀਏ, ਨਾ ਵੇਖੀਏ ਝੂਠ, ਨਾ
ਆਹੋ, ਤੇਰੇ ਤੇ ਖਾਨਦਾਨ ਚ ਹੀ ਨਹੀਂ ਹੈਗਾ, ਤੇਰੇ ਤੇ ਖਾਨਦਾਨ ਚ ਹੀ ਨਹੀਂ ਹੈਗਾ।
ਆਪ ਜਾਣਾ ਉਹਨਾਂ ਤੇ ਆਂਦਾ ਨਾ ਮਾਮੀ ਠੰਡਾ ਲਿਆਓ, ਨਖੱਤਿਆ ਨੂੰ ਪਾਣੀ ਫੋਕਾ ਪਿਆਲ ਦੇਵੇ, ਸੰਗ ਸੁੱਕ ਗਿਆ।
ਅਸੀਂ ਕੁੜੀ ਦੁਆਲੇ ਹੋ ਗਏ ਨਾ, ਸਾਨੂੰ ਕਿਸੇ ਨਖੱਤੇ ਨੇ ਪਾਣੀ ਵੀ ਨਹੀਂ ਤੇ ਪੁੱਛਿਆ।
ਵੇਖ ਲਾ।
ਪਾਣੀ ਸਾਨੂੰ ਕਿਹੜਾ ਕੋਈ ਪੁੱਛਦਾ।
ਵੇਖ ਲਾ, ਇਹਦੀ ਦਾਦੀ ਦੀ ਐਡੀ ਆਕੜ ਆ ਬੁੱਢੀ ਦੀ।
ਆਈ ਮਗਰ।
ਤੇ ਨਾ ਉਹ ਆਇਆ ਵੀ ਆਈਆਂ ਵਾਂ, ਸਾਡੀ ਤਾਂ ਕਦਰ ਹੀ ਨਹੀਂ।
ਉਹਨੇ ਕੀ ਤੈਨੂੰ ਪਾਣੀ ਪਿਆਉਣਾ?
ਆਹੋ, ਸਾਨੂੰ ਪਾ ਉਹਨਾਂ ਦੇ ਪਿੱਛੇ, ਸਾਨੂੰ ਲਾ ਥੱਲੇ ਉਹਨਾਂ ਦੇ।
ਹਾਏ ਹਾਏ, ਤੁਸੀਂ ਮਾਪੇ ਪੇਕੇ ਹੋ, ਤੂੰ ਆਪਣੀ ਹਵਾ 'ਚ ਨਾ ਆ, ਠਾਂ ਰਹਿ ਭਰਜਾਈ, ਮੇਰੇ ਪਿੱਛੇ ਆਈ ਆ।
ਚੱਲ ਵੇ ਜਾ ਪਾਣੀ ਘੁੱਟ ਲਿਆ ਤੇ।
ਹਾਂ, ਪਿੱਛੇ
ਖਲੋ ਜਾ ਨੀ, ਠੰਡ ਰੱਖ। ਪਾਣੀ ਘੁੱਟ ਪੀ ਲੈਣ ਦੇ, ਜਾ ਵੇ ਲਿਆ ਘੁੱਟ ਪਾਣੀ, ਅਸੀਂ ਉੱਥੇ ਗੱਲ ਕਰਨੀ ਬਾਹਰ।
ਪਤਾ ਨਹੀਂ ਆ ਕਿੱਦਾਂ ਦਾ ਮਹੀਨਾ ਚੜ੍ਹਿਆ। ਪਹਿਲਾਂ ਤੇ ਤੇਰੀ ਭਰਜਾਈ ਨੇ ਇੱਥੇ ਮੇਰਾ ਫੱਕਾ ਨਹੀਂ ਛੱਡਿਆ, ਇੱਥੇ ਆਣ ਆਣ ਕੇ।
ਉਹ ਤੇ ਮੈਂ ਗੱਲਾਂ। ਤੇ ਗਲਤੀ ਮੰਗਣ ਆਈ ਭੈਣੇ।
ਉਹਦੇ ਪਿੱਛੇ ਕਿਤੇ ਤੇਰਾ ਖਾਨਦਾਨ ਹੈ, ਉਹ ਤੇਰਾ ਖਾਨਦਾਨ ਜੇ, ਉਹ ਮਸਲਾ ਕਿਤੇ ਠੰਡਾ ਹੋਇਆ ਨਹੀਂ ਅਜੇ, ਤੇ ਆ ਇਹਨੇ ਨਵਾਂ ਮਸਲਾ
ਪ੍ਰੀਤ, ਭਰਜਾਈ ਨੂੰ ਤਾਂ ਘਰ ਦਾ ਪਤਾ ਹੀ ਨਹੀਂ, ਪਹਿਲਾਂ ਕਿੰਨੇ ਗਜਾਇਆ ਇਹਨੇ?
ਹਾਂ, ਤੇਰੀ ਵੀ
ਪਹਿਲਾਂ ਇਹ ਲੈ ਕੇ ਆਈ।
ਇੰਨੇ ਇੰਨੇ।
ਮੂੰਹ ਨਾ ਖੜਾ, ਛਿੱਤਰ ਮਾਰੂੰ ਤੇਰੇ ਵੀ ਬੈਠੇ ਬੈਠੇ।
ਹਾਏ ਮੰਮੀ, ਮੇਰੇ ਸਹੁਰੇ ਆ।
ਆ ਕੂਣੀ ਵੇ।
ਘਰ ਜਾ ਕੇ ਪੁੱਛ ਲਈਂ।
ਤੇ ਮੰਮੀ, ਮੈਂ ਤੇਰੇ ਨਾਲ ਏਡੇ ਪਿਆਰ ਨਾਲ ਹੀ ਕਿ ਤੂੰ ਛਿੱਤਰ ਮਾਰੇਂਗੀ ਹੁਣ?
ਤੇ ਆ ਮੂੰਹ ਕਿੱਦਾਂ ਖੜਾਉਣੀ ਨੀ?
ਇਹਨਾਂ ਦਾ ਕਰਦੀ ਕਰਦੀ ਤੇ ਆਪਣਾ ਨਾ ਮਸਲਾ ਕਰਾ ਕਰ।
ਐਦਾਂ ਉੱਥੇ ਖੜਾਉਂਦੀ ਹੋਣੀ ਜਿੱਦਣ ਤੈਨੂੰ ਉੱਥੇ ਛਿੱਤਰ ਵਾਹਿਆ ਤੈਨੂੰ ਵੀ।
ਨੀ ਭੈਣੋ, ਮੇਰੇ ਵੱਲ ਵੇਖ ਲਓ ਜਿੱਧਰ ਆਈਆਂ ਜੇ, ਆਪਣੇ ਸਿੰਗ ਫਸਾ ਕੇ ਬਹਿ ਗਈਆਂ ਦੋਵੇਂ ਜਾਣੀਆਂ।
ਇਹ ਚ ਕਿੰਨਾ ਕਿੰਨਾ ਪੀਣਾ, ਸਾਰੇ ਟੱਬਰ ਨੇ ਇੱਕੋ ਚ ਪੀ ਲੈਣਾ ਵਾ।
ਤੇ ਅੱਧਾ ਅੱਧਾ ਪੀ ਲਓ, ਭਾਂਡੇ ਸਾਰੇ ਮਾਂਜਣ ਵਾਲੇ ਪਏ ਆ, ਉਹਦੇ ਮੰਜੀ ਤੋਂ ਨਹੀਂ ਉੱਠੀ ਰੋਦੀ।
ਤੇ ਤੇਰੇ ਹੱਥਾਂ ਨੂੰ ਕੀ ਹੋਇਆ ਵਾ?
ਤਾਂ ਮੰਮੀ, ਤੂੰ ਬਾਅਦ ਚ ਪੀ ਲਈਂ, ਮਾਮੀ ਦੇ ਆਪਣੀ ਮਾਮੀ ਨੂੰ ਫੜ। ਮੇਰੇ ਘਰ ਆਈਆਂ ਹੋ, ਇੱਥੇ ਤੇ ਠੰਡ ਠੰਡੋਲੇ ਨਾਲ ਬਹਿ ਜਾਓ, ਤੁਸੀਂ ਮੇਰਾ ਮਸਲਾ ਹੱਲ ਕਰਨਾ ਕਿ ਆਪਣੇ ਖਿਲਾਰੇ ਪਾਉਣ ਡੈ ਪਈਆਂ ਹੋ? ਕੱਖ ਨਹੀਂ ਹਾਲ ਤੁਹਾਡਾ ਵੀ ਓਦਾਂ। ਮੰਮੀ ਨੂੰ ਪਾਣੀ ਦੇ ਲਿਆ ਕੇ।
ਲੈ ਵੇਖ ਲਾ।
ਹੈਂ?
ਸਵੇਰ ਦਾ ਇਹਨੂੰ ਡੌਂਕਾ ਬਲਿਆ ਈ, ਇਹਨੂੰ ਢਾ ਲੈਂਦੇ ਪਹਿਲਾਂ ਝੋਟੇ ਨੂੰ।
ਨਾ ਨੀ, ਏਦਾਂ ਨਾ ਕਹਿ।
ਲਿਆਉਣਾ ਵਾ।
ਤੇਰੇ ਹੱਡ ਤੱਤੇ ਕਰਾਉਂਦਾ ਹੀ ਰਵੇ ਤੇ ਫੇਰ ਹੀ ਚੰਗਾ।
ਹਾਂ।
ਇਹਦਾ ਵਿਚਾਰੇ ਦਾ ਕੀ ਕਸੂਰ?
ਇਹ ਤੇ ਮੇਰੀ ਸੁਣ ਲਾ ਗੱਲ, ਜਾਂ ਤੇ ਇਹ ਪੈਸੇ ਖਾ ਆਈ ਤੇ ਜਾਂ ਕਿਤੇ ਸੁੱਟ ਆਈ।
ਹਾਏ ਹਾਏ, ਮੇਰੀ ਗੱਲ ਸੁਣ, ਕੀ ਖਾ ਲੈਣਾ ਇਹਨੇ 6000 ਦਾ?
ਕਿਸੇ
ਇਹਦੀ ਜੇਬ 'ਚ ਤੇ ਤੂੰ ਕਵੇਂ ਨਾ, ਮੈਂ ਬਾਹਰ ਹਵੇਲੀ 'ਚ ਤਲਾਸ਼ੀ ਲਈ, ਕੱਖ ਨਹੀਂ ਨਿਕਲ।
ਸੁਣ ਲਾ ਗੱਲ, ਇਹ ਪਤਾ ਕੀ ਕੀਤਾ ਇਹਨੇ? ਕਿਸੇ ਯਾਰ ਬੇਲੀ ਕੋਲੋਂ ਫੜੇ ਹੋਣੇ ਆ, ਉਹਦਾ ਦੇਣ ਇਹਨੇ ਦੇ ਦਿੱਤਾ ਈ ਬਸ।
ਇਹਨੇ ਯਾਰ ਬੇਲੀ ਚੋਂ ਫੜ ਕੇ ਕੀ ਕਰਨਾ? ਇੱਥੇ ਕਿਹੜੀ ਕਮੀ ਕਾਹੇ ਦੀ?
ਹਾਂ, ਨਹੀਂ ਮੈਂ
ਵੇ।
ਓ ਯਾਰ, ਭਾਂਡੇ ਮਾਂਜਣ ਵਾਲੇ ਮੈਂ ਕਾਹਦੇ ਲਿਆਉਣਾ ਪਾਣੀ ਹੁਣ?
ਏਦਾਂ ਕਰ।
ਮੈਨੂੰ ਤਾਂ ਕਦੇ ਲੱਲੂ ਵੱਲ ਵੇਖ ਵੇਖ ਹਾਸਾ ਆਉਂਦਾ ਵੀ ਅੱਜ ਤੈਨੂੰ ਵੱਜਦੀਆਂ ਨੂੰ ਉਹਦਾ ਵੀ ਹੱਸਦਾ ਹੋਣਾ ਲੱਗ ਗਿਆ
ਏਦਾਂ ਕਰ, ਉਹ ਟੈਂਟ ਦਾ ਟੱਬ ਹੋਣਾ ਵਾ, ਉਹ ਲਿਆ ਕੇ ਤੇ ਨਾਨੀ ਨੂੰ ਪਾਣੀ ਢਾ ਦੇ।
ਮੱਝ ਆ।
ਤੇ ਫਿਰ ਤੂੰ ਜਿੱਦਾਂ ਦੇ ਲੱਛਣ
ਡੰਗਰ ਆਂਦੀ ਉਹ ਡੰਗਰ ਦੱਸਦੀ ਉਹ।
ਮੈਂ ਨਹੀਂ ਨਾ ਗੁੱਸੇ ਨਾਲ ਉੱਠੀ ਸਵੇਰ ਦੀ, ਭਾਂਡੇ ਮਾਂਜੇ ਨਹੀਂ ਮਾਂਜੇ ਮੇਰੀ ਮਾਂ ਦੀ ਜੁੱਤੀ।
ਢੇਰ ਲੱਗਾ ਤੇ। ਮੈਂ ਆਪ ਕੌਲਿਆਂ 'ਚ ਪਾਣੀ ਪੀਣ ਡਿਆ ਸਵੇਰ ਦਾ।
ਮੇਰੀ ਆਹ ਸੁਣੋ ਗੱਲ।
ਨਹੀਂ, ਤੇਰੇ ਤੁਹਾਨੂੰ ਕਿਹਾ ਲੋਕੀ ਤੇ ਮਾਵਾਂ ਦੇ ਲਾਗੋਂ ਗੁੜ ਗੁੜ ਕੰਮ ਕਰ ਦਿੰਦੇ ਆ। ਪ੍ਰੀਤ, ਗੁੱਸਾ ਨਾ ਕਰੀਂ, ਇਹਦੇ ਨਾਲੋਂ ਤਾਂ ਧੀ ਹੁੰਦੀ ਤਾਂ ਵਧੀਆ ਸੀ।
ਆਇਆ ਚੁੱਪ ਕਰ ਹੁਣ ਏਦਾਂ।
ਤੇ ਮਾਰ ਮਾਰ ਦੋ।
ਏਦਾਂ ਦੀਆਂ ਗੱਲਾਂ ਮੰਮੀ ਕਰਨ ਡਈ ਆ। ਮੇਰਾ ਵੰਸ਼।
ਗਲ ਘੁੱਟ ਦਿੰਦੇ ਤੇ ਜੰਮਦੇ ਦਾ ਹੀ।
ਹੁਣ ਏਦਾਂ ਕਰੋ, ਸਾਰੀਆਂ ਗੱਲਾਂ ਠੱਪ ਕਰੋ।
ਸਾਡਾ ਬੂਟਾ ਵਾ, ਗਾਂਹ ਤੁਰਨਾ ਨਹੀਂ ਆ।
ਚੰਗਾ, ਬੂਟੇ ਨੇ ਝਾਟਾ ਹੀ ਪਟਾਉਣਾ ਵਾ, ਬੂਟਾ ਵਾ ਇਹ।
ਬੂਟਾ ਤੁਸੀਂ ਵੱਢਣ ਨੂੰ ਫਿਰਦੇ ਜੇ।
ਹਾਏ, ਗੱਲਾਂ ਛੱਡੋ, ਇਹ ਤੇ ਉਹਨਾਂ ਲਾਗੇ ਚੱਲ ਮਾਤਾ।
ਜਾ ਪੁੱਛੋ।
ਉੱਠ, ਆ ਬੈਠੀ।
ਆਈਆਂ ਜੇ।
ਚੱਲ ਪਰਾਂ ਨਾਲ ਆ।
ਸਾਡੇ ਘਰਦਿਆਂ ਨੇ ਕਦੀ ਝੂਠ ਬੋਲਣਾ ਸਿਖਾਇਆ ਹੀ ਨਹੀਂ ਆ।
ਨਾਲ ਆ।
ਅਸੀਂ ਤੇ ਪਹਿਲਾਂ ਹੀ ਸੱਚੇ ਹਾਂ। ਉਹ ਤੇ ਮੈਂ ਇਹਦੀ ਇੱਜ਼ਤ ਰੱਖਣ ਦੇ ਮਾਰੇ ਨੇ ਕਹਿ ਤਾ।
ਮਗਰ ਨੂੰ ਕਿੱਥੇ ਜਾਨੀ ਗਾਂਹ ਉਹ?
ਬਈ ਆਪਾਂ ਨੇ ਝੂਠ ਕਦੀ ਬੋਲਿਆ ਹੀ ਨਹੀਂ।
ਏਦਾਂ ਅੰਦਰ ਹੋ, ਹੁਣ ਤੈਨੂੰ ਡਰੇ ਚੜੇ ਤੁਹਾਨੂੰ ਉਹ ਗੱਲਾਂ ਕਰਨ ਲੱਗੇ ਨੇ।
ਇੱਥੇ ਆ।
ਕਰ ਲੋ ਗੱਲ।
ਇੱਥੇ ਆ ਬਹਿ।
ਕੀ ਗੱਲ ਹੋ ਗਈ ਹੁਣ?
ਦਿੱਤਾ ਨਹੀਂ ਇਹਨਾਂ ਪੈਸਾ ਕੋਈ ਕਿ?
ਨਹੀਂ, ਪੈਸੇ ਨੂੰ ਤਾਂ ਮਾਰ ਗੋਲੀ, ਚੱਲ ਤੂੰ ਹੁਣ।
ਤੂੰ ਤੇ ਕਹਿੰਦਾ ਰਾਹ ਡਿੱਗ ਪਏ।
ਵੇਖ ਲੈ, ਹੁਣ ਆਂਹਦੀ ਗੋਲੀ ਮਾਰ ਲੈ, ਗੋਲੀ ਮਾਰ ਆਂਹਦੀ, ਹੁਣ ਕਿ ਗੋਲੀ ਮਾਰ।
ਪਿੰਦਰ ਸਿਆਂ, ਐਡੀ ਕਿਹੜੀ ਆ ਜਿਹੜੀ ਏਡੀ ਵੱਡੀ ਗੱਲ ਤੁਸੀਂ ਕਰਤੀ? ਮੇਰੀ ਧੀ ਨੂੰ ਕਿੱਦਾਂ ਤੁਸੀਂ ਕੁੱਟ-ਕੁੱਟ ਕੇ ਤੇ ਲਾਸਾਂ ਪਾਈਆਂ?
ਧੀ ਨੇ ਤੇ ਆਪਣੀ ਕਰਤੱਬੀ ਖਾਧੀਆਂ ਤੇ ਨਾਲੇ ਖਾਧੀਆਂ ਮੁੰਡੇ ਨੇ। ਇਹ ਮੈਨੂੰ ਕਹਿੰਦਾ ਵੀ ਮੈਂ ਪੈਸੇ ਜੇ ਘਰੋਂ ਲੈ ਕੇ ਤੁਹਾਡੇ ਕੋਲੋਂ ਤੇ ਮੈਂ ਦੇ ਆਇਆ ਦੁਕਾਨ ਤੇ। ਉੱਥੇ ਮੈਂ ਜਾ ਕੇ ਅੱਧਾ ਘੰਟਾ ਤੇ ਪਹਿਲਾਂ ਪਸੰਦ ਕਰਦਾ ਰਿਹਾ ਵੀ ਕਿਹੜੇ ਵੂਫਰ ਖੜਨੇ, ਕਿਹੜੇ ਖੜਨੇ, ਵੇਂਹਦਾ ਰਿਹਾ। ਤੇ ਜਦੋਂ ਮੈਂ ਵੂਫਰ ਲੈ ਕੇ ਰੱਖ ਲਏ ਪਸੰਦ ਕਰਕੇ, ਤੇ ਮੈਂ ਕਿਹਾ ਵੀ ਪੇਮੈਂਟ ਤੇ ਹੋ ਗਈ ਆ, ਮੁੰਡਾ ਸਾਡਾ ਦੇ ਗਿਆ ਵਾ। ਉਹ ਕਹਿੰਦੇ ਇੱਥੇ ਤੇ ਰੁਪਈਆ ਨਹੀਂ ਦੇ ਗਿਆ। ਫਿਰ ਇਹ ਮਾਤਾ ਨਾਲ ਸਿੰਗ ਫਸਾਈ ਜਾਵੇ, ਹੋਰ ਗੱਲ ਨਹੀਂ। ਮਾਤਾ ਕਹਿੰਦੀ ਵੀ ਪੈਸੇ ਨਹੀਂ ਦਿੱਤੇ, ਝੂਠ ਬੋਲਣ ਡਿਆ ਇਹ। ਮੁੜ ਕੇ ਕਹਿੰਦਾ ਵੀ ਮੈਨੂੰ ਨਹੀਂ ਪੈਸੇ ਦਿੱਤੇ।
ਮੈਂ ਅੱਜ ਵੀ ਆਂਹਦੀ ਵੀ ਪੈਸੇ ਨਹੀਂ ਤੁਹਾਂ ਦਿੱਤੇ, ਨਹੀਂ ਦਿੱਤੇ ਪੈਸੇ।
ਉਹ ਨਹੀਂ ਦਿੱਤੇ।
ਪਰ ਮੁੰਡਾ ਵਿਗੜਾਤਾ ਤੁਹਾਂ ਦਾ।
ਮੇਰੀ ਗੱਲ ਸੁਣ ਪਿੰਦਰ ਸਿਆਂ, ਇਹਨੂੰ ਮੈਂ ਆਖਿਆ ਸੀ ਝੋਨਾ ਵੇਚ ਲੈਂਦੇ, ਬਾਅਦ ਚ ਆਈਂ, ਤੇ ਪਹਿਲਾਂ ਹੀ ਆ ਗਿਆ।
ਮੰਨ ਗਈ ਕਿ ਨਹੀਂ?
ਤੇ ਖਲੋ ਜਾ, ਚੁੱਪ ਕਰ ਜਾ ਤੂੰ। ਘਰ ਚ ਕਪੱਤ ਪਾ ਕੇ ਰੱਖ ਦਿੱਤਾ। ਫੇਰ ਭਰਾਵਾ ਇਹ ਤੇ ਖਹਿੜਾ ਨਾ ਛੱਡੇ। ਮੈਂ ਪੁੱਛ ਲਾ ਦਵਿੰਦਰ ਨੂੰ, ਇਹਦੇ ਲਈ ਚਾਹ ਨਾ ਧਰੀ ਤੇ ਮੈਂ ਚੱਲ ਗਈ ਆ ਪੈਸੇ ਲੈਣ, 6000 ਰੁਪਈਆ ਲਿਆਈ। ਇਹਨੂੰ ਮੈਂ ਗੌਰ ਨਾਲ ਪਹਿਲਾਂ 1000 ਰੁਪਈਆ ਫੜਾਇਆ, ਮੈਂ ਕਿਹਾ ਮਾਂ ਦਾ ਤੇ 5000 ਤੇਰਾ। ਇਹਦੀ ਮੁੱਠ 'ਚ ਮੈਂ ਇਹਨੂੰ ਉੱਥੇ ਕਿਹਾ, ਮੈਂ ਸੁੱਟ ਨਾ ਜਾਈਂ, ਚੰਗੀ ਤਰ੍ਹਾਂ ਪਾ ਲਾ।
ਭਾਜੀ, ਅਸੀਂ ਸਿਆਣੀਆਂ ਬਿਆਣੀਆਂ, ਝੂਠ ਥੋੜੀ ਬੋਲਣਾ ਵਾ। ਅਸੀਂ ਇਹਨੂੰ ਪੈਸੇ ਦਿੱਤੇ ਆ, ਇਹਦੀਆਂ ਹੁਣ ਰਗਾਂ 'ਚ ਗੂਠ ਦੋ ਤੇ ਇਹਨੂੰ ਪੁੱਛੋ ਨਖੱਤੇ ਨੂੰ ਪੈਸੇ ਕਿੱਥੇ ਸੁੱਟ ਆਇਆ।
ਜੜ੍ਹਾਂ ਵੀ ਤੁਹਾਂ ਹੀ ਪੁੱਟੀਆਂ ਇਹਦੀਆਂ।
ਜੜ੍ਹਾਂ ਇਹੋ ਜਿਹੀਆਂ ਪੁੱਟਤੀਆਂ ਇਹਦੀਆਂ ਕਿਸੇ ਕੰਮ ਦਾ ਨਹੀਂ ਰਿਹਾ ਇਹ, ਨਾ ਘਰ ਪੱਠੇ ਪਾ ਸਕਦਾ ਇਹ, ਨਾ ਕੋਈ ਕੰਮ ਕਰ ਸਕਦਾ ਵਾ।
ਸਾਡੇ ਜੋਗਾ ਰਹਿਣ ਨਹੀਂ ਦਿੱਤਾ।
ਭੈਣ ਜੀ, ਤੁਸੀਂ ਤੇ ਐਵੇਂ ਨਾ ਏਦਾਂ ਦੇ ਇਲਜ਼ਾਮ ਤਾਂ ਲਾਓ ਮੇਰੀ ਧੀ ਨੂੰ।
ਝੂਠ ਮਾਰਨਾ।
ਇੱਥੇ ਘਰ 'ਚ ਕੋਈ ਗੱਲ ਹੁੰਦੀ ਆ ਤੇ ਫੇਰ ਹੀ ਦੋ ਚਾਰ ਜਣ।
ਹਾਂ, ਮੇਰੇ ਘਰ ਨੇ ਝੂਠ ਮਾਰਨਾ ਸਿਖਾਇਆ ਨਹੀਂ ਆ।
ਹਾਂ।
ਮੈਨੂੰ ਜਿੱਦਾਂ ਤੁਸੀਂ ਕਿਹਾ ਸੀ ਉਦਾਂ ਮੈਂ ਕਹਿ ਤਾ ਵੀ ਜਾ ਕੇ ਝੂਠ ਕਹਿ ਦੀਂ।
ਕੋਈ
ਝੂਠ ਕਹਿ ਦੀਂ।
ਆਪਾਂ ਨੇ
ਹਾਂ।
ਲਓ ਹੁਣ ਸੁਣ ਲਓ।
ਨਹੀਂ, ਝੂਠ
ਜੇ ਤੁਸੀਂ
ਮੈਂ ਸਹੁੰ ਖਾ ਜਾਂਦੀ ਬਾਬੇ ਸਣਕਣੇ ਦੀ।
ਅਸੀਂ ਵੀ ਖਾ ਲੈਂਦੇ ਆ।
ਤਾਂ ਜੇ ਪੈਸੇ ਨਹੀਂ ਹੈਗੇ ਤੇ ਏਦਾਂ ਝੂਠ ਤੇ ਨਹੀਂ ਸੀ ਨਾ ਬੋਲਣਾ। ਹੁਣ ਮੁੰਡਾ ਝੂਠ ਤੇ ਨਹੀਂ ਬੋਲਣ ਡਿਆ, ਉਹ ਸਹੀ ਕਹਿਣ ਡਿਆ ਵੀ ਨਹੀਂ ਦਿੱਤੇ, ਤੇ ਤੁਸੀਂ ਕਹਿ ਤਾ ਵੀ ਜਾ ਕੇ ਕਹਿ ਦਿਓ ਕਿ 6000 ਦਿੱਤਾ ਸੀ, ਰਸਤੇ 'ਚ ਡਿੱਗ ਪਿਆ।
ਪੁੱਤ, ਰੱਬ ਵੇਂਹਦਾ, ਉਹਦੀ ਛੱਤ ਥੱਲੇ ਮੈਂ ਬੈਠੀ ਜੇ ਝੂਠ ਮਾਰਾਂ ਤੇ।
ਭੈਣ ਜੀ, ਸਾਡੇ ਘਰ 'ਚ ਝੂਠ ਹੈ ਨਹੀਂ।
ਨਾ।
ਸਾਡਾ ਮੁੰਡਾ ਸੱਚਾ ਵਾ।
ਇਹਨਾਂ ਤਾਂ ਮਾਰਿਆ ਹੀ ਨਹੀਂ ਝੂਠ ਕਦੀ, ਇਹਨਾਂ ਨੂੰ ਤਾਂ ਪਤਾ ਹੀ ਨਹੀਂ ਝੂਠ ਦਾ।
ਚਲੋ, ਮਹਾਰਾਜ ਹੀ ਆ ਇਹ ਸਾਡੀ ਵੀ ਇੱਜ਼ਤ ਪਾਤ ਰੱਖਣ ਵਾਲਾ।
ਆ ਭਾਈ, ਅਸੀਂ ਨਹੀਂ ਕਦੀ ਝੂਠ ਬੋਲਿਆ।
ਅੱਛਾ ਜੀ।
ਅਸੀਂ ਝੂਠੇ ਸਹੀ, ਅਸੀਂ ਝੂਠੇ ਸਹੀ, ਸਾਰੇ ਟੱਬਰ ਨੇ ਝੂਠੇ ਬਣਾਤਾ ਤੇ ਕਹਿੰਦੇ ਝੂਠੇ ਸਹੀ।
ਜਾਣਾ ਨਹੀਂ ਇਹਨਾਂ ਕੋਲ, ਇਹ ਤੇ ਮੈਨੂੰ ਵੀ ਬਦਨਾਮ ਕਰਨ ਡਏ ਆ ਤੇ।
ਉਹ ਆ ਗਿਆ।
ਮੈਂ ਵੀ ਝੂਠਾ ਪੈਂਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਕਿੱਦਾਂ? ਵਧੀਆ ਵਧੀਆ।
ਹੋਰ?
ਮੰਮੀ ਕਹਿੰਦੇ ਸੀ ਪੈਸੇ ਦੁਕਾਨ ਤੇ ਸੁੱਟ ਆਇਆ, ਤੂੰ ਲੈ ਕੇ ਨਹੀਂ ਆਇਆ?
ਪੈਸੇ?
ਆਹ, ਲੈਣ ਨਹੀਂ ਆਇਆ?
ਕਿਹੜੇ ਪੈਸੇ?
ਆਹ ਪੈਸੇ ਦੁਕਾਨ ਤੇ ਸੁੱਟ ਆਇਆ ਤੂੰ।
ਇਹ ਕਿਹਦੇ ਆ?
ਤੇਰੇ ਆ।
ਲੈ ਕਰ ਗੱਲ।
ਦੱਸ।
ਹੁਣ ਦੱਸੋ।
ਦੱਸ ਵੇ ਹੁਣ।
ਓਏ,
ਫੜ ਫੜ ਇਹਨੂੰ, ਫੜ ਇਹਨੂੰ ਥੋੜ੍ਹਾ ਜਿਹਾ। ਤੇਰੇ ਫੇਰੋਂ ਛਿੱਤਰ ਦੇ।
ਅਸੀਂ ਗੱਲ ਕੀ ਕਰਨੀ, ਝੂਠ ਮਾਰਨ
ਆ ਲਓ ਪੈਸੇ।
ਆ ਲਓ, ਫੜੋ ਪੈਸੇ ਹੁਣ, ਫੜ ਲਓ।
ਨਾ ਮੇਰੀ ਧੀ ਨੂੰ ਤੁਸੀਂ ਕੁੱਟ ਕੁੱਟ ਕੇ ਕਿੱਦਾਂ ਦੀ ਬਣਾ ਦਿੱਤਾ।
ਇੰਨਾ ਪੈਸਾ ਬਦਲੇ।
ਸੁੱਟ ਪੈਸੇ, ਸੁੱਟ ਪੈਸੇ।
ਅਸੀਂ ਨਾਲੇ ਝੂਠ ਮਾਰਦੇ।
ਮੈਨੂੰ ਕੋਈ ਗੱਲ ਛੱਡੀ ਨਹੀਂ ਕਰਨ ਵਾਲੀ, ਇੰਨੇ ਮਿਹਣੇ ਮਾਰੇ, ਆਂਦੀ ਨੰਗਾ ਨੇ ਕੀ ਦੇਣਾ ਉਹਨਾਂ।
ਦੱਸ ਹੁਣ।
ਤੂੰ ਚੁੱਪ ਕਰ ਜਾ ਹੁਣ।
ਕਿਉਂ ਹੁਣ ਕੋ ਚੁੱਪ ਕਰਾਂ?
ਤੂੰ ਹਮੇਸ਼ਾ ਫੇਰ ਦਾਬਾ ਤੇ ਉੱਤੇ ਪਾਈ ਜਾਂਦੀ।
ਸਾਡੀ ਕੋਈ ਬੇਇੱਜ਼ਤੀ ਕਰਨੀ ਹੈ, ਬੇਇੱਜ਼ਤੀ।
ਆਹ ਗੱਲ ਹੋਈ ਨਾ ਵੀ ਮੁੰਡਾ ਕਿੱਦਾਂ ਦਾ ਗਜਾਤਾ, ਕੀ ਬਣਿਆ ਮੁੰਡਾ? ਕੋਈ ਕਰਦਾ ਕੋਈ ਬੰਦਿਆਂ ਵਾਲੀ ਗੱਲ? ਕਦੀ ਕਹਿੰਦਾ ਮਿਲੇ, ਕਦੀ ਕਹਿੰਦਾ ਮੈਂ ਰਾਹ ਸੁੱਟ ਆਇਆ ਹੁਣ।
ਨਹੀਂ, ਇਹਨਾਂ ਨੇ ਕੀ ਗਜਾਤਾ? ਉਹਨਾਂ ਕੋ ਮਹੀਨਾ ਰਹਿ ਆ ਤੇ ਉਹਨਾਂ ਗਜਾਤਾ।
ਹੇਰਾ ਫੇਰਾ ਕਰਨੀਆਂ।
ਤੇਰੇ ਜਿੰਨੀਆਂ ਹੇਰਾ ਫੇਰੀਆਂ ਕਿਹਦੇ ਵਿੱਚ ਵਾ? ਤੁਸੀਂ ਕਿੱਦਾਂ ਕਹਿੰਦੇ ਨੰਗ ਕੋ ਦੇ ਨਹੀਂ ਸਕਦੇ।
ਐਵੇਂ ਨਹੀਂ ਛਿੱਤਰ ਖਾਧੇ ਹੁੰਦਾ।
ਚੁੱਪ ਕਰ ਜਾ ਹੁਣ।
ਚੁੱਪ ਹੀ ਆ ਮੈਂ।
ਹਾਂ।
ਆਹੋ, ਤੁਸੀਂ ਵੀ ਚੁੱਪ ਕਰ ਜਾਓ।
ਭੈਣ ਜੀ, ਤੁਹਾਨੂੰ ਵੀ ਠੰਡ ਪੈ ਗਈ ਹੋਣੀ ਛਿੱਤਰ ਖਵਾਲ ਕੇ। ਬਹੁਤ ਵਧੀਆ।
ਬਹੁਤ ਵਧੀਆ।
ਇਹ ਬਹੁਤ ਹੱਲਾਸ਼ੇਰੀ ਇੰਨੀ ਦਿੰਦੀ, ਉਹ ਕੋਈ ਹਿਸਾਬ ਨਹੀਂ ਆ।
ਸਾਡੇ ਬੈਠਿਆਂ ਵੀ ਵਾਹਵਾ ਛਿੱਤਰ ਖਾਧੇ, ਵਾਹਵਾ ਛਿੱਤਰ।
ਇਹ ਵੀ ਮੂੰਹ ਬੋਲ ਖੋਲਣਾ ਬੰਦ ਨਹੀਂ ਕਰਦੀ।
ਹਾਂ, ਇਹ ਮੰਜੀ ਤੇ ਬਾੜ ਕੇ ਨਾ ਬਹਿ ਕੇ ਨਾ
ਨਹੀਂ ਬੋਲਣ ਡਿਆ।
ਮੈਂ ਮੰਮੀ ਇੰਨੇ ਤਰਲੇ ਲਏ ਇਹਨਾਂ ਦੇ ਗਾੜੀ।
ਸੱਚੇ ਆ, ਉਹ ਵੀ ਸੱਚੀ ਤੇ ਅਸੀਂ ਸੱਚੇ ਆ।
ਮੈਂ ਇੰਨੇ ਤਰਲੇ ਲਏ ਮੰਮੀ, ਮੈਂ ਬੜੇ ਤਰਲੇ ਲਏ। ਮੈਂ ਕਿਹਾ ਇਹ ਝੂਠ ਬੋਲਦਾ ਹੋਊਗਾ ਜਾਂ ਇਹ ਕਿਸੇ ਨੂੰ ਦੇ ਆ। ਮੰਮੀ ਆਂਦੀ ਵੀ ਮੈਂ ਪੈਸੇ, ਇਹਨਾਂ ਨੇ ਮੇਰਾ ਮਾਸਾ ਜਿੰਨਾ ਯਕੀਨ ਨਹੀਂ ਕੀਤਾ, ਮੇਰੀ ਇੱਕ ਨਹੀਂ ਸੁਣੀ ਇਹਨਾਂ ਨੇ, ਮੇਰਾ ਆਹ ਹਾਲ ਕੀਤਾ, ਵੇਖ ਲੈ।
ਮਾਸੀ ਜੀ, ਤੁਸੀਂ ਉਹਦੀ ਤੇ ਗੱਲ ਸੁਣ ਲੈਂਦੇ ਵੀ ਕੀ ਆਂਦੀ ਆ। ਤੁਸੀਂ ਚੁੱਕ ਮੁੱਕੀ ਧੁੱਕੂ ਕਰਨ ਲੱਗ ਗਏ।
ਇਹ ਆਂਦਾ ਵੀ ਤੂੰ ਝੂਠ ਬੋਲਦੀ, ਮੁੰਡਾ ਵੀ ਝੂਠ ਬੋਲਦਾ, ਪੈਸੇ ਦਿੱਤੇ ਨਹੀਂ, ਉਹ ਨੰਗਾ ਕੋ ਪੈਸੇ ਹੈ ਹੀ ਨਹੀਂ ਆ।
ਸਾਨੂੰ ਤਾਂ
ਮੈਂ ਤੇ ਫਿਰ ਕਿਹਾ, ਮੈਂ ਨੰਗਾ ਨੇ ਏਡੀ ਵੱਡੀ ਕੁੜੀ ਦੇਤੀ ਤੇ 6000 ਰੁਪਈਆ ਨਹੀਂ ਦੇਣਾ।
ਜਦੋਂ ਤੇ ਆ ਕਿਤੇ ਮੈਨੂੰ ਦੱਸਿਆ ਵੀ ਪੈਸੇ ਗਏ ਨੇ, ਇਹਨੂੰ ਪੁੱਛ, ਅਸੀਂ ਤਾਂ ਕਦੇ ਰਾਤ ਸੁੱਤੀਆਂ ਨਹੀਂ।
ਆ ਜਾਓ ਅੰਦਰ, ਚਾਹ ਬਣਾਵਾਂ ਘੁੱਟ।
ਉਦਾਂ ਬੇਇੱਜ਼ਤੀ ਤੁਹਾਡੇ ਕਰਮਾਂ ਦੇ ਵਿੱਚ ਵਾ, ਸਾਰਾ ਕੁਝ ਕਰ ਕਰਾ ਕੇ।
ਕਰਕੇ ਆਈਆਂ ਕਦੇ।
ਆਹ।
ਮੈਂ ਨਹੀਂ ਕਿਤੇ ਹੱਥ
ਕਰ ਕੇ ਆ ਜਾਣੀ ਤੁਰ ਕੇ ਕਾਹਨੂੰ ਆਈ ਤੂੰ? ਗੱਲਾਂ ਕਿੰਨੀਆਂ ਕਰਦੀਆਂ।
ਉਹ ਮੁੰਡਾ ਵੀ ਸਾਡਾ ਨਾ ਬਾਂਦਰ ਜਿਹਾ, ਉਹਨੇ ਸਾਰੀ ਬੇਇੱਜ਼ਤੀ ਕਰਾ ਕੇ ਰੱਖਤੀ ਆ।
ਇਹੋ ਹੀ ਜਗ੍ਹਾ 'ਚ ਬੈਠੇ ਸਭ ਮੁੰਡੇ ਨੂੰ ਅਕਲ ਉਕਲ ਹੈ ਨੀ ਗੀ। ਪੁੱਠੀਆਂ ਬੱਤਾਂ ਦਵਾਤੀਆਂ ਸੀ ਜਨਾਨੀ ਨੇ ਉੱਥੇ ਰੱਖ ਰੱਖ ਕੇ। ਵੇਖ ਕਿੱਦਾਂ ਡੇਲੇ ਕੱਢਦੀਆਂ ਮੇਰੀ ਵੱਲ ਕਾਲੇ ਕਾਲੇ।
ਉਹ ਕੱਢਣ ਦੇ, ਸਾਡਾ ਬਾਂਦਰ ਬੰਨ੍ਹਣ ਧੁੱਪੇ ਜਿਹੜਾ ਇਹਨਾਂ ਬੰਨ੍ਹਣਾ।